ਰਜ਼ੀ ਪੱਤਰਕਾਰ ਤੇ ਪੁਲਿਸ ਵਾਲਾ ਬਣ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਵਾਲੇ ਇਹ ਤਿੰਨ ਬਦਮਾਸ਼ ਹੁਣ ਪੁਲਿਸ ਦੇ ਅੜਿੱਕੇ ਚੜੇ ਨੇ ਦਰਸਲ ਕੁਰਾਲੀ ਦੇ ਨੇੜੇਲੇ ਪਿੰਡਾਂ ਦੇ ਰਹਿਣ ਵਾਲੇ ਤਿੰਨ ਵਿਅਕਤੀ ਖਰੜ ਦੇ ਵਿੱਚ ਪੱਤਰਕਾਰ ਤੇ ਜਾਲੀ ਪੁਲਿਸ ਮੁਲਾਜ਼ਮ ਬਣ ਕੇ ਲੁੱਟਖੋ ਤੇ ਲੋਕਾਂ ਤੋਂ ਠੱਗੀ ਦੀਆਂ ਵਾਰਦਾਤਾ ਨੂੰ ਅੰਜਾਮ ਦਿੰਦੇ ਸਨ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਹੁਣੇ ਤਿੰਨੇ ਬਦਮਾਸ਼ ਪੁਲਿਸ ਦੇ ਹੱਥੇ ਚੜੇ ਨੇ ਤਾਂ ਡੀਐਸਪੀ ਜਨਾਦਾਈ ਕਹਿੰਣਾ ਹੈ ਕਿ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਕਿ ਖਰੜ ਗੁੱਗਾ ਮਾੜੀ ਦੇ ਨੇੜੇ ਤੇਨਾਂ ਵਿਅਕਤੀ ਜੋ ਕਿ ਆਪਣੇ ਆਪ ਨੂੰ ਕਦੇ ਪੱਤਰਕਾਰ ਤੇ ਕਦੇ ਪੁਲਿਸ ਮੁਲਾਜ਼ਮ ਦੱਸਦੇ ਨੇ ਲੋਕਾਂ ਦੇ ਕੋਲੋਂ ਪੈਸੇ ਐਂਟਰ ਨੇ ਇਹਨਾਂ ਦੇ ਵੱਲੋਂ ਆਪਣਾ ਰੋਪ ਛਾੜ ਕੇ ਲੋਕਾਂ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਨਾਲ ਠੱਗੀਆਂ ਕੀਤੀਆਂ ਜਾ ਰਹੀਆਂ ਨੇ ਇਸੇ ਮਾਮਲੇ ਦੇ ਵਿੱਚ ਜਦ ਤਫਦੀਸ਼ ਕੀਤੀ ਗਈ ਤਾਂ ਇਹਨਾਂ ਦੇ ਕੋਲ ਕੋਈ ਪੁਲਿਸ ਮੁਲਾਜ਼ਮ ਹੋਂਦਾ ਜਾਂ ਪੱਤਰਕਾਰ ਹੋਂਦਾ ਦਸਤਾਵੇਜ਼ ਪ੍ਰਾਪਤ ਨਹੀਂ ਹੋਇਆ ਪੁਲਿਸ ਨੇ ਇਹਨਾਂ ਤੇ ਮਾਮਲਾ ਦਰਜ ਕੀਤਾ ਇਹਨਾਂ ਦੀ ਗੱਡੀ ਤੇ ਲੋਗੋ ਤੇ ਪੁਲਿਸ ਦੀ ਵਰਦੀ ਵੀ ਇਹਨਾਂ ਕੋਲੋਂ ਮਿਲੀ ਹੈ ਜੋ ਕਿ ਫਰਜ਼ੀ ਹੈ ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕਰ ਦਿੱਤੀ ਗਈ ਹੈ ਦੇਖ ਕਰੋ ਦੇ ਵਿੱਚ ਪਛਤਾ ਤਾ ਜੋ ਹੈ ਕਿ ਚਾਲੀ ਪੁਲਿਸ ਵਾਲੇ ਤੇ ਪੜੇ ਗਏ ਉਹ ਕਿਹ ਬੇਰਵਾਸੀ ਕਿਲੇ ਵਰ ਦੇ ਦੇਖੋ ਜੀ ਸਾਡੇ ਕੋਲ ਇੱਕ ਮਨਦੀਪ ਸਿੰਘ ਨਾਮ ਦੇ ਵਿਅਕਤੀ ਨੇ ਕੰਪਲੇਂਟ ਕੀਤੀ ਸੀ ਕਿ ਗੁੱਗਾ ਮਾਰੀ ਦੇ ਲੱਗੇ ਉਹਨਾਂ ਨੂੰ ਕੁਝ ਵਿਅਕਤੀਆਂ ਨੇ ਘੇਰ ਕੇ ਜੋ ਆਪਣੇ ਆਪ ਨੂੰ ਕਥਿਤ ਤੌਰ ਤੇ ਪੁਲਿਸ ਮੁਲਾਜ਼ਮ ਦੱਸ ਰਹੇ ਸਨ ਤੇ ਉਹਨਾਂ ਨਾਲ ਜਿਹੜਾ ਮਾੜਾ ਵਰਤੀਰਾ ਕਰਕੇ ਉਹਨਾਂ ਤੋਂ ਕੁਝ ਪੈਸੇ ਦੀ ਡਿਮਾਂਡ ਕਰ ਰਹੇ ਸੀ ਤੇ ਉਹਦੇ ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹੋਏ ਜਿਹੜੀ ਦੋਸ਼ੀ ਨੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਆਇਡੈਂਟੀਫਾਈ ਕਰਕੇ ਤੇ ਤਿੰਨ ਦੋਸ਼ੀ ਜਿਹੜੇ ਨੇ ਕਾਬੂ ਕਰ ਲਏ ਨੇ ਤੇ ਉਹਨਾਂ ਤੋਂ ਜਿਹੜੀ ਵਾਰਦਾਤ ਚੁਗਰਤੀ ਹੋਈ ਜਿਹੜੀ ਕਾਰ ਉਹ ਬਰੰਮਤ ਕਰ ਲਈ ਹੈ ਤੇ ਕੁਝ ਆਰਟੀਕਲਸ ਉਹਨਾਂ ਕੋਲ ਜਿਵੇਂ ਪੰਜਾਬ ਪੁਲਿਸ ਦਾ ਲੋਗੋ ਜਾਂ ਕੁਝ ਯੂਨੀਫਾਰਮ ਦੇ ਆਰਟੀਕਲ ਜ਼ੋਰ ਕਵਰ ਕਰ ਲਏ। ਤੇ ਇਹ ਪਹਿਲਾ ਵੀ ਕਿਸੇ ਇਸ ਤਰ੍ਹਾਂ ਦਾ ਇੰਜਾਮ ਦਿੱਤੇ ਵਾਰਦਾਤ ਹੁੰਦੀ ਹੈ। ਦੇਖੋ ਜੀ ਅਸੀਂ ਇੱਕ 50/25 ਨੰਬਰ ਮਕਦਮਾ ਥਾਣਾ ਸਿਟੀ ਕਰਨਗੋ ਵਿਖੇ ਦਰਜ ਰਜਿਸਟਰ ਕੀਤਾ ਕੱਲ ਕੀਤਾ ਅੱਜ ਮਾਨਯੋਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਅਗਲੀ ਪੁਛਕਿਚੇਨਾਂ ਤੋਂ ਜਾਰੀ ਹੈ ਜੇ ਕਿਸੇ ਹੋਰ ਇਨਸੀਡੈਂਟ ਚ ਇਹਨਾਂ ਦੀ ਸ਼ਮੂਲੀਅਤ ਹੋਈ ਤਾਂ ਉਸ ਚ ਵੀ ਅਸੀਂ ਇਹਨਾਂ ਨੂੰ ਨਾਮਿਨੇਟ ਕਰਕੇ ਅਰੈਸਟ ਕਰਾਵਾਂਗੇ ਇਹ ਰੈਲੋੜੀ ਪਿੱਛੋਂ ਦੀ ਗੀ ਜਿਹੜੇ ਚਾਰੋਂ ਨੇ ਜੀ ਕਰਾਲੀ ਏਰੀਆ ਦੇ ਰਹਿਣ ਵਾਲੇ ਨੇ ਜਿਹੜੇ ਚਾਰ ਪੁਸ਼ੀ ਨੇ ਕਰਾਲੀ ਦੇ ਲਾਗੇ ਇਹਨਾਂ ਦਾ ਪਿੰਡ ਪੈਂਦਾ ਕਿ ਕਿੰਨੇ ਦਿਨਾਂ ਰਿਮਾਂਡ ਲੈ ਅਧਿਮਾਨ ਯੋਗਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਨਾ ਹੈ।